Bollywood actor Sunny Deol Amritsar ਪਹੁੰਚੇ ਨੇ, ਜਿੱਥੇ ਕਿ ਗੁਰੂ ਦੀ ਨਗਰੀ ਵਿੱਚ ਉਹਨਾਂ ਨੇ ਅੰਮ੍ਰਿਤਸਰੀ ਸਨੈਕਸ ਨੂੰ ਇੰਜੋਏ ਕੀਤਾ। ਇਹ ਤਸਵੀਰਾਂ ਵੇਖ ਰਹੇ ਹੋ ਕਿਵੇਂ ਉਹ ਚਾਹ ਨੂੰ ਇੰਜੋਏ ਕਰ ਰਹੇ ਨੇ ਤੇ ਨਾਲ ਹੀ ਸਮੋਸੇ ਤੇ ਪਨੀਰ ਦੇ ਪਕੌੜੇ ਵੀ ਖਾ ਰਹੇ ਨੇ। ਇਸ ਮੌਕੇ ਤੇ ਉਹਨਾਂ ਨੇ ਕਿੰਜ ਆਪਣੇ ਯਾਰਾਂ ਦੋਸਤਾਂ ਦੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਇਹ ਵੀ ਦੇਖੋ ਤੇ ਨਾਲ ਹੀ ਸਮੋਸੇ ਨਾਲ ਉਹਨਾਂ ਨੂੰ ਚਟਨੀ ਕਿਉਂ ਅੱਛੀ ਨਹੀਂ ਲੱਗਦੀ, ਇਹ ਵੀ ਇੱਕ ਵਾਰ ਜ਼ਰੂਰ ਦੇਖੋ।
ਗਿਆਨੀ, ਗਿਆਨੀ ਦੀ ਚਾਹ ਪੀ ਰਹੇ ਹਾਂ। ਦੇਖਿਆ, ਸਹੀ ਟਾਈਮ ਤੇ ਲਾਈਟ ਗਈ, ਸ਼ਾਰਟ ਹੋ ਗਿਆ, ਟਾਈਮ ਵੇਸਟ ਨਹੀਂ ਕਰਨਾ।
ਸਰ, ਇਹਦੀ ਚਟਨੀ ਬਗੈਰ ਮਜ਼ਾ ਨਹੀਂ ਆਉਣਾ।
ਨਾ, ਮੈਂ ਚਟਨੀ ਖਾਂਦਾ ਨਹੀਂ, ਸਮੋਸੇ ਦਾ ਫਿਰ ਸਵਾਦ ਚਲਾ ਜਾਂਦਾ ਹੈ। ਪਨੀਰ ਦਾ ਪਕੌੜਾ।
Bollywood actor Sunny Deol Amritsar ਪਹੁੰਚੇ ਨੇ, ਜਿੱਥੇ ਕਿ ਗੁਰੂ ਦੀ ਨਗਰੀ ਵਿੱਚ ਉਹਨਾਂ ਨੇ ਅੰਮ੍ਰਿਤਸਰੀ ਸਨੈਕਸ ਨੂੰ ਇੰਜੋਏ ਕੀਤਾ। ਇਹ ਤਸਵੀਰਾਂ ਵੇਖ ਰਹੇ ਹੋ ਕਿਵੇਂ ਉਹ ਚਾਹ ਨੂੰ ਇੰਜੋਏ ਕਰ ਰਹੇ ਨੇ ਤੇ ਨਾਲ ਹੀ ਸਮੋਸੇ ਤੇ ਪਨੀਰ ਦੇ ਪਕੌੜੇ ਵੀ ਖਾ ਰਹੇ ਨੇ। ਇਸ ਮੌਕੇ ਤੇ ਉਹਨਾਂ ਨੇ ਕਿੰਜ ਆਪਣੇ ਯਾਰਾਂ ਦੋਸਤਾਂ ਦੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਇਹ ਵੀ ਦੇਖੋ ਤੇ ਨਾਲ ਹੀ ਸਮੋਸੇ ਨਾਲ ਉਹਨਾਂ ਨੂੰ ਚਟਨੀ ਕਿਉਂ ਅੱਛੀ ਨਹੀਂ ਲੱਗਦੀ, ਇਹ ਵੀ ਇੱਕ ਵਾਰ ਜ਼ਰੂਰ ਦੇਖੋ।
ਗਿਆਨੀ, ਗਿਆਨੀ ਦੀ ਚਾਹ ਪੀ ਰਹੇ ਹਾਂ। ਦੇਖਿਆ, ਸਹੀ ਟਾਈਮ ਤੇ ਲਾਈਟ ਗਈ, ਸ਼ਾਰਟ ਹੋ ਗਿਆ, ਟਾਈਮ ਵੇਸਟ ਨਹੀਂ ਕਰਨਾ।
ਸਰ, ਇਹਦੀ ਚਟਨੀ ਬਗੈਰ ਮਜ਼ਾ ਨਹੀਂ ਆਉਣਾ।
ਨਾ, ਮੈਂ ਚਟਨੀ ਖਾਂਦਾ ਨਹੀਂ, ਸਮੋਸੇ ਦਾ ਫਿਰ ਸਵਾਦ ਚਲਾ ਜਾਂਦਾ ਹੈ। ਪਨੀਰ ਦਾ ਪਕੌੜਾ।
Bollywood actor Sunny Deol Amritsar ਪਹੁੰਚੇ ਨੇ, ਜਿੱਥੇ ਕਿ ਗੁਰੂ ਦੀ ਨਗਰੀ ਵਿੱਚ ਉਹਨਾਂ ਨੇ ਅੰਮ੍ਰਿਤਸਰੀ ਸਨੈਕਸ ਨੂੰ ਇੰਜੋਏ ਕੀਤਾ। ਇਹ ਤਸਵੀਰਾਂ ਵੇਖ ਰਹੇ ਹੋ ਕਿਵੇਂ ਉਹ ਚਾਹ ਨੂੰ ਇੰਜੋਏ ਕਰ ਰਹੇ ਨੇ ਤੇ ਨਾਲ ਹੀ ਸਮੋਸੇ ਤੇ ਪਨੀਰ ਦੇ ਪਕੌੜੇ ਵੀ ਖਾ ਰਹੇ ਨੇ। ਇਸ ਮੌਕੇ ਤੇ ਉਹਨਾਂ ਨੇ ਕਿੰਜ ਆਪਣੇ ਯਾਰਾਂ ਦੋਸਤਾਂ ਦੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਇਹ ਵੀ ਦੇਖੋ ਤੇ ਨਾਲ ਹੀ ਸਮੋਸੇ ਨਾਲ ਉਹਨਾਂ ਨੂੰ ਚਟਨੀ ਕਿਉਂ ਅੱਛੀ ਨਹੀਂ ਲੱਗਦੀ, ਇਹ ਵੀ ਇੱਕ ਵਾਰ ਜ਼ਰੂਰ ਦੇਖੋ।
ਗਿਆਨੀ, ਗਿਆਨੀ ਦੀ ਚਾਹ ਪੀ ਰਹੇ ਹਾਂ। ਦੇਖਿਆ, ਸਹੀ ਟਾਈਮ ਤੇ ਲਾਈਟ ਗਈ, ਸ਼ਾਰਟ ਹੋ ਗਿਆ, ਟਾਈਮ ਵੇਸਟ ਨਹੀਂ ਕਰਨਾ।
ਸਰ, ਇਹਦੀ ਚਟਨੀ ਬਗੈਰ ਮਜ਼ਾ ਨਹੀਂ ਆਉਣਾ।
ਨਾ, ਮੈਂ ਚਟਨੀ ਖਾਂਦਾ ਨਹੀਂ, ਸਮੋਸੇ ਦਾ ਫਿਰ ਸਵਾਦ ਚਲਾ ਜਾਂਦਾ ਹੈ। ਪਨੀਰ ਦਾ ਪਕੌੜਾ।